ACP ਕੇਂਦਰੀ ਅਗਵਾਈ ਹੇਠ थानाੀ ਡਿਵੀਜ਼ਨ ਅੰਮ੍ਰਿਤਸਰ ਪੁਲਿਸ ਪਾਰਟੀ ਅਤੇ ਡਰਗ ਇੰਸਪੈਕਟਰ ਸਮੇਂ ਟੀਮ ਵੱਲੋਂ ਕਟੜਾ ਸ਼ੇਰ ਸਿੰਘ ਵਿਖੇ ਇੱਕ ਦੁਕਾਨ ਤੇ ਇਨਸਪੈਕਸ਼ਨ ਦੌਰਾਨ ਲੱਖਾਂ ਦੀ ਗਿਣਤੀ ਵਿੱਚ ਗੋਲੀਆਂ ਕੈਪਸੂਲ ਕੀਤੇ ਬਰਾਮਦ ਇਸ ਬਾਰੇ ਵਿਸਥਾਰ ਪੂਰਵਕ ਜਾਣਕਾਰੀ ਸਾਂਝੀ ਕਰਦੇ ਹੋਏ ACP ਕੇਂਦਰੀ ਜਸਪਾਲ ਸਿੰਘ ਅਤੇ ਡਰਗ ਇੰਸਪੈਕਟਰ ਹਾਂਜੀ ਸਰ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਨ ਤੇ ਕੰਮ ਕਰਦੇ ਹੋਏ ਉਹਨਾਂ ਵੱਲੋਂ ਚਲਾਈ ਗਏ ਮਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਕਰਦੇ ਹੋਏ ਅੱਜ ਮਿਤੀ 5 4 25 ਨੂੰ जिला अमृतसर ਵਿੱਚ ਕਟਾ ਸ਼ੇਰ ਸਿੰਘ ਮਾਰਕੀਟ ਵਿੱਚ ਗਣੇਸ਼ ਫਾਰਮਾ ਨਾਦੀ ਦੁਕਾਨ ਦੇ ਉੱਤੇ ਇਨਸਪੈਕਸ਼ਨ ਕੀਤੀ ਗਈ ਇਨਸਪੈਕਸ਼ਨ ਦੌਰਾਨ ਨਸ਼ੇ ਦੇ ਦੁਰਵਰਤੋਂ ਕੀਤੀਆਂ ਜਾਣ ਵਾਲੀਆਂ ਕੋਈ ਦਵਾਈਆਂ ਮਿਲਿਆ ਉਸ ਉਪਰੰਤ ਮੁਖਬਰੇ ਖਾਸ ਦੀ ਇਤਲਾਹ ਤੇ ਉਹਨਾਂ ਦੇ ਇੱਕ ਗੋਡਾਊਨ ਤੇ ਰੇਡ ਕੀਤੀ ਗਈ ਜੋ ਕਿ ਬਿਨਾਂ ਲਾਇਸੈਂਸੀ ਜਿਸ ਵਿੱਚੋਂ 1,48 1,48,800 ਕੈਪਸੂਲ ਬਰਾਮਦ ਕੀਤੇ ਗਏ ਨਸ਼ੇ ਦੀ ਤੋਰ ਤੇ ਜੋ ਦੁਰਵਰਤੋਂ ਕੀਤੀ ਜਾਂਦੀ ਹੈ ਜਿਨ੍ਹਾਂ ਦੀ ਨਾ ਹੀ ਉਸ ਦੁਕਾਨ ਦੇ ਉੱਤੇ ਕੋਈ ਲਾਇਸੈਂਸ ਸੀ ਤੇ ਨਾਲ ਹੀ 151200 ਗੋਲੀਆਂ ਵੀ ਜ਼ਬਤ ਕੀਤੀਆਂ ਗਈਆਂ ਇਹਨਾਂ ਦਵਾਈਆਂ ਦਾ ਮਾਲਕ ਅਮਿਤ ਕੁਮਾਰ ਕੋਈ ਵੀ ਰਿਕਾਰਡ ਨਹੀਂ ਦਿਖਾ ਪਾਇਆ ਇਹਨਾਂ ਦਵਾਈਆਂ ਦੀ ਕੁੱਲ ਕੀਮਤ ਲਗਭਗ 69 ਲੱਖ ਰੁਪਇਆ ਹੈ ਟੀਮ ਵਿੱਚ ਪੁਲਿਸ ਵੱਲੋਂ ਵੀ ਬਹੁਤ ਸਹਿਯੋਗ ਦਿੱਤਾ ਗਿਆ ਜਿਸ ਵਿੱਚ ACP ਸਾਹਿਬ ਖੁਦ ACP ਸੈਂਟਰਲ ਅ ਜਸਪਾਲ ਸਿੰਘ ਜੀ ਖੁਦ ਹਾਏ ਹਾਜ਼ਰ ਹੋਏ ਤੇ ਉਹਨਾਂ ਦੀ ਟੀਮ ਨੇ ਸਾਨੂੰ ਬਹੁਤ ਸਪੋਰਟ ਕੀਤੀ। ਪੰਜਾਬ ਸਰਕਾਰ ਨੇ ਜੋ ਨਸ਼ਿਆਂ ਦੇ ਖਿਲਾਫ ਅਭਿਆਨ ਸ਼ੁਰੂ ਕੀਤਾ ਹੋਇਆ ਹੈ ਜੁੱਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਅੱਜ ਅੰਮ੍ਰਿਤਸਰ ਦੇ ਵਿੱਚ ਕਮਿਸ਼ਨਰੇਟ ਪੁਲਿਸ ਅਤੇ ਡਰੱਗ ਡਿਪਾਰਟਮੈਂਟਸ ਨੇ ਸਾਂਝਾ ਆਪਰੇਸ਼ਨ ਕਰਦੇ ਹੋਏ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਜਿੱਥੇ ਸਾਡੇ ਡਰੱਗ ਜਿਹੜੇ ਡਿਪਾਰਟਮੈਂਟ ਦੇ ਜੀਐਲਐ ਜਿਲ੍ਹਾ ਲਾਇਸੈਂਸ ਅਥਾਰਟੀ ਮਿਸਟਰ ਕੁਲਵਿੰਦਰ ਸਿੰਘ ਜੀ ਤੇ ਸ਼੍ਰੀਮਤੀ ਬਬਲੀਨ ਕੋਰ ਜਿਹੜੇ ਸਾਡੇ ਟ੍ਰੈਕ ਇਨਸਪੈਕਟਰ ਹੈ ਇਹਨਾਂ ਦੇ ਨਾਲ ਰਲ ਕੇ ਸਾਡੀ ਈ ਡਿਵੀਜ਼ਨ ਦੀ ਪੁਲਿਸ ਜਿਹੜੀ ਹੈ ਸਾਂਝੇ ਅਪਰੇਸ਼ਨ ਦੇ ਤਹਿਤ ਅਸੀਂ ਇੱਕ ਜਿਹੜੀ ਰਿਕਵਰੀ ਕੀਤੀ ਹੈ ਅਮਿਤ ਕੁਮਾਰ ਜੋ ਗਣੇਸ਼ ਫਾਰਮਾ ਕਟਰਾ ਸਿੰਘ ਦੀ ਦੁਕਾਨ ਹੈ ਉਹਨੇ ਉੱਪਰ ਇੱਕ ਗੋਡਾਊਨ ਬਣਾਇਆ ਸੀਗਾ ਜਿਹਦੇ ਕੋਲ ਕੋਈ ਲਾਇਸੈਂਸ ਵੀ ਨਹੀਂ ਸੀਗਾ ਤੇ ਜੋ ਗੋਡਾਊਨ ਦੀ ਜੋ ਸਰਚ ਕੀਤੀ ਗਈ ਤੇ ਉਹਦੇ ਵਿੱਚੋਂ 1 ਲੱਖ 48 ਹਜ਼ਾਰ ਤੇ 800 ਜੋ ਪ੍ਰਗਲਬਿੰਦੀਆਂ ਕੈਪਸੂਲ ਨੇ ਉਹ ਬਰਾਮਦ ਹੋਏ ਇਸ ਤੋਂ ਇਲਾਵਾ ਜੋ ਪੇਨ ਕਲਰ ਅਲੱਗ-ਅਲੱਗ ਜੋ ਪਾਬੰਦੀ ਛੁਦਾ ਹੈ ਉਹ 1 ਲੱਖ 52000 200 ਇਹ ਟੈਬਲੇਟਸ ਜਿਹੜੀਆਂ ਬਰਾਮਦ ਹੋਈਆਂ ਤੇ ਜੋ ਇਹਨਾਂ ਜਿਹੜੀ ਰਿਕਵਰੀ ਹੋਈ ਹੈ ਇਹਦੀ ਜਿਹੜੀ ਕੀਮਤ ਬੰਦੀ ਹੈ 69 ਲੱਖ ਰੁਪਇਆ ਬੰਦੀ ਹੈ ਇਸ ਦਾ ਇਹ ਬਹੁਤ ਵੱਡੀ ਜਿਹੜੀ ਰਿਕਵਰੀ ਹੈ ਬਹੁਤ ਵੱਡੀ ਕਾਮਯਾਬੀ ਹੈ ਇਹਦੇ ਵਿੱਚ ਡਾਕਟਰ ਡਿਪਾਰਟਮੈਂਟ ਦਾ ਖਾਸ ਰੋਲ ਰਿਹਾ ਹੈ ਇਹਨਾਂ ਦੀ ਹੀ ਇਨਫਰਮੇਸ਼ਨ ਸੀਗੀ ਉਹਦੇ ਤਹਾ ਦੇ ਕਾਰਵਾਈ ਕਰਦੇ ਆ ਅਸੀਂ ਜਿਹੜਾ ਏ ਰਿਕਵਰੀ ਕੀਤੀ ਹੈ ਤੇ ਇਹਦੇ ਵਿੱਚ ਜਿਹੜਾ ਅਮਿਤ ਕੁਮਾਰ ਆ ਉਹਨੂੰ ਅਰੈਸਟ ਕਰ ਲਿਆ ਹੈ ਪਰਮਾ ਦਰਜ ਕਰਤਾ ਗਿਆ 19 ਨੰਬਰ ਮਕਦਮਾ ਹੈ ਇਹ ਅੰਡਰ ਸੈਕਸ਼ਨ 188 ਆਪੀਸੀ ਤੇ 13 ਸੀ ਐਡ ਰੈਡ ਵਿਦ 62 ਜੋ ਡਰਗਸ ਐਂਡ ਕੋਸਮੈਟਿਕਸ ਤੇ ਜਿਹੜਾ ਥਾਣਾ ਕਤਵਾਲੀ ਇਹਦੇ ਦਰਜ ਕਰ ਲਿਆ ਤੇ ਇਹ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾਊਗੀ ਇਹਦੇ ਜਿਹੜੇ ਬੈਕਵਰਡ ਅਤੇ ਫਾਰਵਰਡ ਲਿੰਕ ਜਿਹੜੇ ਉਹ ਵੀ ਸਟੈਬਿਸ਼ ਕੀਤੇ ਜਾਣਗੇ ਤੇ ਅੱਗੇ ਹੋਰ ਰਿਕਵਰੀ ਹੋਣ ਦੀ ਵੀ ਸਾਨੂੰ ਆਸ ਹੈ